ਲੱਗਦਾ ਨਾ ਜਹਾਜ਼ ਬਹੁਤ ਸੋਹਣੀ ਲੱਗਦੀ ਹੈ, ਰੰਗ ਵੀ ਬਹੁਤ ਸੋਹਣਾ ਹੋਇਆ ਹੋਇਆ।
ਇਹਦੇ ਵਿੱਚ ਜਿਹੜਾ ਆਹ ਗੁੱਲਾ ਲੱਗਿਆ ਹੁੰਦਾ ਸੀ ਨਾ ਇਹਦੇ ਕਰੈਂਕ ਦੇ, ਇਹ ਬਹੁਤ ਜ਼ਿਆਦਾ ਟੁੱਟਦਾ ਸੀਗਾ।
ਹਾਂਜੀ, ਠੀਕ ਹੈ ਜੀ,
ਇਹਦੇ ਵਿੱਚ ਵੀ ਮੋਡੀਫਿਕੇਸ਼ਨ ਕੀਤੀ ਹੋਈ ਆ, ਇਹ ਟੁੱਟਦਾ ਹੀ ਨਹੀਂ ਹੈਗਾ।
ਪੰਜ ਲੋਡਰ ਕਰ ਲਏ ਆਪਾਂ, ਪੰਦਰਾਂ ਟਰਾਲੇ ਆ, ਡੰਪ ਆਪਣੇ ਆਪ ਦੇ ਲਾਉਣੇ ਜਿੱਥੇ ਵੀ।
ਵੈਰੀ ਗੁੱਡ ਜੀ, ਸਹੀ ਹੈ ਜੀ। ਤਾਂ ਤੁਸੀਂ ਨਵੀਂ ਟਰਾਲੀ ਬਣਾ ਲਓ, ਨਵੀਂ ਟਰਾਲੀ ਵਿੱਚ ਬਿਨਾਂ ਕਾਗਜ਼ ਲਾਏ ਪਾਣੀ ਨਾ ਭਰ ਦਿਓ, ਤੁਹਾਡੀ ਪਾਣੀ ਦੀ ਬੂੰਦ ਵੀ ਡੁੱਲ ਗਈ ਨਾ, ਨੀਵੇਂ ਥਾਂ ਪਾ ਦਿਓ।
ਪਹਿਲਾਂ ਵਾਲੀ ਮਸ਼ੀਨ ਨਾਲੋਂ ਤਾਂ ਇਹਦੇ ਵਿੱਚ ਬਹੁਤ ਕੁਝ ਚੇਂਜ ਕੀਤਾ ਹੋਇਆ। ਮੈਂ ਇਹਦੇ ਨੋਟਰ ਦੇ ਪ੍ਰੋਬਲਮ ਆਉਂਦੀ ਸੀ ਜਿਹੜੇ ਪਹਿਲਾਂ ਆਉਂਦੇ ਸੀ ਇਹਦੇ, ਇਹ ਨੋਟਰ ਅਸੀਂ ਬਾਹਰੋਂ ਮੰਗਵਾਏ ਹੋਏ ਜਰਮਨੀ ਤੋਂ ਜੀ।
ਹਾਂਜੀ, ਹਾਂਜੀ,
ਐਤਕੀ ਆਪਣੇ ਦੋਨੇ ਬੇਲਰ ਪਿੰਡ ਹੀ ਚਲਾਉਣੇ ਆ, ਆਪਣੇ ਆਸੇ-ਪਾਸੇ ਦੇ ਪਿੰਡਾਂ 'ਚ ਸਾਰਿਆਂ 'ਚ।
ਵੱਡੇ ਦੋਨੇ ਵੱਡੇ। ਆਹ ਮਸ਼ੀਨਾਂ ਦੋ ਮੂੰਹ ਚੱਕੇ ਵੇ ਇਹਨਾਂ ਦੇ।
ਸ਼ਾਫਟ ਮੰਨ ਲਓ ਆਏ ਸਾਲ ਬਦਲਣੀ ਪੈਂਦੀ, ਸਾਢੇ ਅੱਠ ਨੌ ਹਜ਼ਾਰ ਦੀ ਸ਼ਾਫਟ ਆ ਰਹੀ ਨਾਲ ਆਏ ਸਾਲ ਪਾਉਣੀ ਪੈਂਦੀ ਸੀ।
ਹਾਂਜੀ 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 ਹਾਂਜੀ,
ਉਹਦਾ ਬੈਰਿੰਗ ਲੱਗਣ ਕਰਕੇ ਇੱਕ ਤਾਂ ਸ਼ਾਫਟ ਨਹੀਂ ਘਸਦੀ ਇਹਦੀ।
ਹਾਂਜੀ। ਤੇ ਮਸ਼ੀਨਾਂ ਦੇ ਉੱਤੇ ਨਾਂ ਲਿਖ ਕੇ ਯਾਦ ਰੱਖਣਾ ਪੈਂਦਾ ਇਹ ਫਲਾਣੇ ਦੀ ਮਸ਼ੀਨ ਆ, ਫਲਾਣੇ ਦੀ ਮਸ਼ੀਨ ਆ। ਸਾਰੀਆਂ ਮਸ਼ੀਨਾਂ ਹੀ ਮਸ਼ੀਨਾਂ ਖੜੀਆਂ। ਇਹੋ ਜਿਹੀ ਮਸ਼ੀਨ ਤਿਆਰ ਕਰ ਰਹੇ ਆ ਜਿਹੜੀ ਮਤਲਬ ਇੱਕ ਤਾਂ ਸਸਤੀ ਹੋਵੇ, ਹਰੇਕ ਕਿਸਾਨ ਉਹਨੂੰ ਆਸਾਨੀ ਨਾਲ ਲੈ ਸਕਦਾ ਹੋਵੇ ਤੇ ਬਾਕੀ ਕੋਈ ਕਿਸਾਨ ਨੂੰ ਪ੍ਰੋਬਲਮ ਨਾ ਆਵੇ ਮਸ਼ੀਨ ਚਲਾਉਣ ਸਮੇਂ। ਐ ਨਾ ਹੋਵੇ ਵੀ ਬੰਦਾ ਖੜਾ ਰਹਿੰਦਾ ਜਾਂ ਜਿਹੜੀ ਮਸ਼ੀਨ 'ਚ ਪਹਿਲਾਂ ਪ੍ਰੋਬਲਮ ਹੁੰਦੀ ਸੀ ਉਹ ਪ੍ਰੋਬਲਮ ਤੁਹਾਨੂੰ ਦੂਜੇ ਵਾਰੀ ਫੇਸ ਕਰਨੀ ਪਵੇ। ਹੁਣ ਉਹ ਸਾਰੀਆਂ ਚੀਜ਼ਾਂ ਨੂੰ ਬਾਈ ਵਰਗੇ ਸੁਧਾਰ ਕਰ ਰਹੇ ਆ। ਬਾਕੀ ਤੁਸੀਂ ਦੱਸਿਓ ਜੇ ਕੋਈ ਹੋਰ ਕੰਪਲੇਨ ਹੈ, ਜੇ ਤੁਸੀਂ ਧਿਆਨ ਨਾਲ ਵੀਡੀਓ ਵੇਖ ਲਿਓ, ਤੁਹਾਨੂੰ ਲੱਗਦਾ ਵੀ ਹੋਰ ਚੀਜ਼ ਰਹਿੰਦੀ ਕਰਨ ਵਾਲੀ ਤਾਂ ਬਾਈ ਵਰਗੇ ਉਹ 'ਚ ਵੀ ਸੁਧਾਰ ਕਰਨਗੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਉੱਧਰ ਆਪਾਂ ਵੀਡੀਓ ਪਾਈ ਸੀ ਮਸ਼ੀਨ ਦੀ ਜਿਹੜੀ ਬਾਈ ਵਰਗੇ ਤਿਆਰ ਕਰ ਰਹੇ ਆ, ਤੇ ਉਧਰ ਕੁਝ ਕਮੀਆਂ ਸੀਗੀਆਂ, ਹਜੇ ਰੰਗ ਰੁੰਗ ਵੀ ਰਹਿੰਦਾ ਸੀ। ਅੱਜ ਕਾਫੀ ਹੱਦ ਤੱਕ ਤਿਆਰ ਹੋ ਗਈ ਹੈ। ਬਾਕੀ ਬਾਈ ਰਣਜੀਤ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇੱਕ ਥੋੜ੍ਹੀ ਜਿਹੀ ਆਵਾਜ਼ ਦਾ ਹੀ ਮਸਲਾ ਸੀਗਾ ਤੇ ਅੱਜ ਕੋਸ਼ਿਸ਼ ਕਰਾਂਗੇ ਵੀ ਜਿਹੜਾ ਸਾਡਾ ਸਪੀਕਰ ਹੈ ਥੋੜ੍ਹਾ ਉੱਚਾ ਹੋ ਜੇ। ਤੇ ਆਹ ਦੇਖੋ, ਪਹਿਲਾਂ ਤੁਸੀਂ ਬਣਤਰ ਵੇਖੋ ਕਿੱਡੀ ਵਧੀਆ ਬਣੀ ਹੋਈ ਹੈ, ਤੇ ਬਾਕੀ ਬਾਈ ਵਰਗਿਆਂ ਨਾਲ ਵੀ ਕਰਾਉਣੇ ਆ ਗੱਲਬਾਤ। ਤੇ ਕਲਰ ਵੀ ਬਹੁਤ ਪਿਆਰਾ ਕਰਿਆ ਹੋਇਆ। ਕੀ ਹਾਲ ਰਣਜੀਤ ਜੀ?
ਠੀਕ ਹੈ ਜੀ, ਵਧੀਆ ਵਧੀਆ, ਆਪਣੇ ਸੁਣਾਓ?
ਹੋਰ ਠੀਕ ਹੋ ਬਾਈ ਜੀ? ਤਕੜੇ ਹੋ?
ਵਧੀਆ।
ਸਤਿ ਸ਼੍ਰੀ ਅਕਾਲ ਗੁਰਮੀਤ ਜੀ, ਕੀ ਹਾਲ ਨੇ? ਸਿਹਤ ਤਕੜੀ ਹੈ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਮੈਨੂੰ ਦੱਸੋ ਜੀ, ਇਹਦਾ ਰੰਗ ਇਹਦਾ ਫਾਈਨਲ ਆਪਾਂ ਇਹੀ ਰੱਖਣਾ ਕਿ ਚੇਂਜ ਵੀ ਕਰਨਾ?
ਨਹੀਂ ਨਹੀਂ, ਇਹੀ ਰੱਖਣਾ ਜੀ, ਫਾਈਨਲ ਹੀ ਆ।
ਫਾਈਨਲ ਹੀ ਹੈ। ਇਹਦੇ 'ਚ ਆਪਾਂ ਕੀ ਕੁਝ ਚੇਂਜ ਕਰ ਰਹੇ ਹਾਂ ਪਹਿਲਾਂ ਵਾਲੀ ਮਸ਼ੀਨ ਨਾਲੋਂ?
ਪਹਿਲਾਂ ਵਾਲੀ ਮਸ਼ੀਨ ਨਾਲੋਂ ਤਾਂ ਇਹਦੇ ਵਿੱਚ ਬਹੁਤ ਕੁਝ ਚੇਂਜ ਕੀਤਾ ਹੋਇਆ।
ਹਾਂਜੀ,
ਜਿਵੇਂ ਮੇਨ ਤਾਂ ਇਹਦਾ ਪਿਕਅਪ ਦਾ ਹੀ ਆ ਜੀ। ਇਹਦੇ ਵਿੱਚ ਪਹਿਲਾਂ ਜਿਹੜੇ ਬੈਰਿੰਗ ਹੁੰਦੇ ਸੀਗੇ ਉਹ ਕੰਪਨੀ ਦੇ ਹੀ ਪੈਂਦੇ ਸੀਗੇ।
ਹਾਂਜੀ, ਹਾਂਜੀ,
ਹੁਣ ਇਹਦੇ ਵਿੱਚ ਆਪਾਂ ਜਿਹੜੇ ਲੋਕਲ ਬੈਰਿੰਗ ਮਿਲਦੇ ਆ ਆਪਾਂ ਉਹੀ ਪਾ ਸਕਦੇ ਹਾਂ ਇਹਦੇ ਵਿੱਚ।
ਠੀਕ ਹੈ, ਸੌਖਾ ਹੋ ਗਿਆ ਮਤਲਬ।
ਮੇਨ ਤਾਂ ਇਹ ਪ੍ਰੋਬਲਮ ਆ। ਹਾਂ, ਬਾਕੀ ਇਹਦਾ ਜਿਹੜਾ ਪਲੰਜਰ ਸਿਸਟਮ ਆ ਉਹਦੇ ਵਿੱਚ ਵੀ ਕਾਫੀ ਸੁਧਾਰ ਕੀਤਾ ਗਿਆ।
ਹਾਂਜੀ, ਠੀਕ ਹੈ ਜੀ। ਤੇ ਇੱਕ ਜਿਹੜਾ ਧਾਗੇ ਧੁਗੇ ਟੁੱਟਣ ਵਾਲਾ ਕੰਮ ਸੀ ਉਹ ਉਹ ਵੀ ਦਿਖਾਓ ਜੀ।
ਉਹ ਸਿਸਟਮ, ਹਾਂ ਆ ਜਾਓ।
ਇੱਕ ਇਹਦਾ ਆਹ ਜਿਹੜਾ ਆਹ ਟੁੱਟਦਾ ਹੁੰਦਾ ਸੀ ਪਹਿਲਾਂ, ਕ੍ਰੋਸ ਟੁੱਟਦਾ ਹੁੰਦਾ ਸੀਗਾ, ਆਹ ਗੁੱਲਾ ਟੁੱਟ ਜਾਂਦਾ ਸੀ।
ਅੱਛਾ, ਆਹ ਚੀਜ਼, ਹਾਂਜੀ ਹਾਂਜੀ,
ਇਹ ਗੁੱਲਾ ਵੀ ਹੈਵੀ ਲਾਇਆ ਹੋਇਆ।
ਠੀਕ ਹੈ ਜੀ, ਵਧੀਆ ਕੁਆਲਿਟੀ ਦਾ।
ਹੂੰ
ਤੇ ਬਾਕੀ ਦੋਸਤੋ ਗੱਲ ਆਏ ਆ ਵੀ ਕਈ ਵਾਰੀ ਨਾ ਬੰਦੇ ਦੇ ਦਿਮਾਗ 'ਚ ਨਹੀਂ ਆਉਂਦੀ ਚੀਜ਼, ਤੁਸੀਂ ਦੱਸ ਦਿਓ ਤੁਹਾਨੂੰ ਕੀ ਪ੍ਰੋਬਲਮ ਆਉਂਦੀ ਹੈ ਗੱਠਾਂ ਵਾਲੀ ਮਸ਼ੀਨ 'ਚ, ਤਾਂ ਉਹ 'ਚ ਸੁਧਾਰ ਕਰਿਆ ਜਾਊਗਾ। ਕਿਉਂਕਿ ਬਾਈ ਵਰਗੇ ਹੁਣ ਤਿਆਰ ਕਰ ਰਹੇ ਆ, ਇਹੋ ਜਿਹੀ ਮਸ਼ੀਨ ਤਿਆਰ ਕਰ ਰਹੇ ਆ ਜਿਹੜੀ ਮਤਲਬ ਇੱਕ ਤਾਂ ਸਸਤੀ ਹੋਵੇ, ਹਰੇਕ ਕਿਸਾਨ ਉਹਨੂੰ ਆਸਾਨੀ ਨਾਲ ਲੈ ਸਕਦਾ ਹੋਵੇ, ਤੇ ਬਾਕੀ ਕੋਈ ਕਿਸਾਨ ਨੂੰ ਪ੍ਰੋਬਲਮ ਨਾ ਆਵੇ ਮਸ਼ੀਨ ਚਲਾਉਣ ਸਮੇਂ। ਐ ਨਾ ਹੋਵੇ ਵੀ ਬੰਦਾ ਖੜਾ ਰਹਿੰਦਾ ਜਾਂ ਜਿਹੜੀ ਮਸ਼ੀਨ 'ਚ ਪਹਿਲਾਂ ਪ੍ਰੋਬਲਮ ਹੁੰਦੀ ਸੀ ਉਹ ਪ੍ਰੋਬਲਮ ਤੁਹਾਨੂੰ ਦੂਜੇ ਵਾਰੀ ਫੇਸ ਕਰਨੀ ਪਵੇ। ਹੁਣ ਉਹ ਸਾਰੀਆਂ ਚੀਜ਼ਾਂ ਨੂੰ ਬਾਈ ਵਰਗੇ ਸੁਧਾਰ ਕਰ ਰਹੇ ਆ। ਬਾਕੀ ਤੁਸੀਂ ਦੱਸਿਓ ਜੇ ਕੋਈ ਹੋਰ ਕੰਪਲੇਨ ਹੈ, ਜੇ ਤੁਸੀਂ ਧਿਆਨ ਨਾਲ ਵੀਡੀਓ ਵੇਖ ਲਿਓ, ਤੁਹਾਨੂੰ ਲੱਗਦਾ ਵੀ ਹੋਰ ਚੀਜ਼ ਰਹਿੰਦੀ ਕਰਨ ਵਾਲੀ ਤਾਂ ਬਾਈ ਵਰਗੇ ਉਹ 'ਚ ਵੀ ਸੁਧਾਰ ਕਰਨਗੇ। ਹਾਂਜੀ
ਹੂੰ ਬਾਕੀ ਆਹ ਜਿਹੜੇ ਮੈਂ ਇਹਦੇ ਨੋਟਰ ਦੇ ਪ੍ਰੋਬਲਮ ਆਉਂਦੀ ਸੀ ਜਿਹੜੇ ਪਹਿਲਾਂ ਆਉਂਦੇ ਸੀ ਇਹਦੇ, ਇਹ ਨੋਟਰ ਅਸੀਂ ਬਾਹਰੋਂ ਮੰਗਵਾਏ ਹੋਏ ਜਰਮਨੀ ਤੋਂ ਇਹ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਗੰਢ ਦੀ ਸ਼ਿਕਾਇਤ ਬਹੁਤ ਘੱਟ ਆਉਂਦੀ ਹੈ।
ਗੰਢ ਕਿਵੇਂ ਜੀ?
ਇੱਕ ਗੰਢ ਖੁੱਲਣ ਦੀ, ਹਾਂ ਧਾਗੇ ਦੀ ਗੰਢ ਜਿਹੜੀ ਮਿਸ ਹੁੰਦੀ ਸੀਗੀ, ਉਹ ਇਹਦੇ ਵਿੱਚ ਮਿਸ ਦੀ ਸ਼ਿਕਾਇਤ ਬਹੁਤ ਘੱਟ ਆ।
ਅੱਛਾ, ਗੱਠਾਂ ਦੀ ਗੰਢ ਜਿਹੜੀ ਗੰਢ ਖੁੱਲ ਜਾਂਦੀ ਸੀ, ਧਾਗਾ ਦੀ, ਹਾਂ ਸਮਝ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਤਾਂ ਕਿਉਂਕਿ ਇਹਦਾ ਸਪੇਅਰ ਪਾਰਟ ਇਹੋ ਜਿਹਾ, ਇਹ ਘ ਘਸਦਾ ਬਹੁਤ ਘੱਟ ਆ। ਇਹ ਘੱਟੋ ਘੱਟ ਇਹਦੀ ਤਿੰਨ ਸਾਲ ਦੀ ਗਾਰੰਟੀ ਆ ਸਮਾਨ ਦੀ ਜਿਹੜਾ ਇਹਦੇ ਵਿੱਚ ਲੱਗਿਆ ਹੋਇਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਇੱਕ ਇਹਦੇ ਜਿਹੜੀ ਆ ਸ਼ਾਫਟ ਆ, ਨੋਟਰ ਸ਼ਾਫਟ ਹੁੰਦੀ ਆ, ਇਹਦੇ ਪਹਿਲਾਂ ਇੱਥੇ ਬੁਸ਼ ਲੱਗੇ ਹੁੰਦੇ ਸੀਗੇ, ਉਹਦਾ ਕਰਕੇ ਸ਼ਾਫਟ ਘਸ ਜਾਂਦੀ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸ਼ਾਫਟ ਮੰਨ ਲਓ ਆਏ ਸਾਲ ਬਦਲਣੀ ਪੈਂਦੀ ਸੀ, ਸਾਢੇ ਅੱਠ ਨੌ ਹਜ਼ਾਰ ਦੀ ਸ਼ਾਫਟ ਆ ਰਹੀ ਨਾਲ ਆਏ ਸਾਲ ਪਾਉਣੀ ਪੈਂਦੀ ਸੀ।
ਹਾਂਜੀ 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 ਹਾਂਜੀ
ਉਹਦਾ ਬੈਰਿੰਗ ਲੱਗਣ ਕਰਕੇ ਇੱਕ ਤਾਂ ਸ਼ਾਫਟ ਨਹੀਂ ਘਸਦੀ ਇਹਦੀ, ਤੇ ਬਾਕੀ ਗਰੀਸ ਗਰੂਸ ਰੈਲੀ ਚੱਲਦੀ ਇਹਨਾਂ ਦੀ ਸ਼ਾਫਟ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਨਹੀਂ ਤੁਸੀਂ ਇੱਕ ਸੀ ਗਰੀਸਲੈਸ ਕਿਹੜੀ ਚੀਜ਼ ਹੈ ਜੀ ਉਹ?
ਉਹ ਆਹੀ ਆ, ਨੋਟਰ ਸ਼ਾਫਟ ਨੂੰ ਗਰੀਸ ਕਰਨ ਦੀ ਨਹੀਂ ਲੋੜ, ਇਹਦੇ ਬੈਰਿੰਗ ਲੱਗੇ ਹੋਏ ਆ, ਗਰੀਸਲੈਸ ਬੈਰਿੰਗ ਆ।
ਅੱਛਾ, ਬਸ ਸਿੱਧਾ ਹੀ ਕੰਮ ਆ। ਠੀਕ ਹੈ ਠੀਕ ਹੈ ਜੀ, ਕੋਈ ਲੋੜ ਨਹੀਂ।
ਹਾਂ, ਤੇ ਬਾਕੀ ਆਹ ਜਿਹੜਾ ਸਿਸਟਮ ਆ ਗਰਾਰ, ਇਹਦੇ ਵਿੱਚ ਵੀ ਬੈਰਿੰਗ ਲਾਏ ਹੋਏ ਆ।
ਠੀਕ ਹੈ ਜੀ।
ਇਹਦੇ ਵਿੱਚ
ਤੇ ਪਹਿਲਾਂ ਇਹ 'ਚ ਕੀ ਜੁਗਾੜ ਆਉਂਦਾ ਹੁੰਦਾ ਸੀਗਾ ਜੀ?
ਇਹ 'ਚ ਬੁਸ਼ ਹੁੰਦੇ ਸੀ ਪਹਿਲਾਂ।
ਇਹ 'ਚ ਬੁੱਛ ਹੁੰਦੇ ਸੀ।
ਹਾਂ, ਬੁਸ਼ ਛੇਤੀ ਘਸ ਜਾਂਦੇ ਸੀ ਇੱਕ, ਤੇ ਇੱਕ ਉਹ ਚੱਲਣ ਕਰਕੇ ਸ਼ਾਫਟ ਘਸ ਜਾਂਦੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ।
ਆ ਜਿਹੜਾ ਸੂਈਆਂ ਨੂੰ ਉੱਪਰ ਚੱਕਦਾ ਯੂ ਹੁੰਦਾ ਇਹ, ਇਹਦੇ ਵਿੱਚ ਵੀ ਪਹਿਲਾਂ ਇੱਥੇ ਬੁਸ਼ ਹੁੰਦੇ ਸੀਗੇ, ਠੀਕ ਹੈ, ਉਹਦਾ ਕਰਕੇ ਬੁਸ਼ ਘਸ ਜਾਂਦੇ, ਇਹਦੇ ਵਿੱਚ ਮੰਨ ਲਓ ਪਲੇ ਬਣ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਵੀ ਬੈਰਿੰਗ ਪਾਏ ਹੋਏ ਆ ਆ ਯੂ ਦੇ ਵਿੱਚ।
ਹਾਂਜੀ
ਤੇ ਉਧਰੋਂ ਆਹ ਰਾੜ ਆ ਜਿਹੜੀ, ਇੱਥੇ ਪਹਿਲਾਂ ਕਿੱਲੀਆਂ ਪਾਈਆਂ ਹੁੰਦੀਆਂ ਸੀਗੀਆਂ, ਇੱਥੇ ਹੁਣ ਐਂਡ ਲੱਗਿਆ ਹੋਇਆ, ਠੀਕ ਹੈ।
ਹਾਂਜੀ, ਠੀਕ ਹੈ ਜੀ। ਬਿਲਕੁਲ ਜੀ।
ਇੱਕ ਤਾਂ ਇਹਨੂੰ ਗਰੀਸ ਕਰਨ ਦੀ ਨਹੀਂ ਲੋੜ, ਇੱਕ ਇਹ ਘਸਦਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਬਾਕੀ ਇੱਥੇ ਵੀ ਬੈਰਿੰਗ ਪਾਏ ਹੋਏ ਆ ਇਹਦੇ।
ਠੀਕ ਹੈ ਠੀਕ ਹੈ ਬਾਈ ਜੀ। ਤੇ ਇੱਕ ਬਾਈ ਜੀ ਇਹ ਮਤਲਬ ਵੈਸੇ ਤਾਂ ਤਿਆਰ ਮੈਨੂੰ ਲੱਗਦਾ ਹੋ ਹੀ ਗਈ, ਤੇ ਕਿੰਨਾ ਕੰਮ ਰਹਿੰਦਾ ਹੋਰ ਜੀ ਇਹਦਾ ਸਾਰਾ ਪ੍ਰੋਪਰ ਬਾਹਰ ਚਲ ਜਾਣ ਵਾਸਤੇ?
ਨਹੀਂ, ਬਸ ਤਿਆਰ ਹੈ ਤਾਂ ਜੀ ਜਾਣ ਵਾਸਤੇ।
ਤੇ
ਇਹਨੂੰ ਭੇਜ ਰਹੇ ਆ ਕੱਲ ਨੂੰ ਉੱਧਰ ਅੰਮ੍ਰਿਤਸਰ ਏਰੀਏ 'ਚ, ਜੰਡਿਆਲਾ ਗੁਰੂ ਕਾ ਤੇ ਉੱਥੇ।
ਅੱਛਾ ਠੀਕ ਹੈ। ਤੇ ਜਿਹੜੀ ਆਪਾਂ ਮਤਲਬ ਇਹ ਉਹੀ ਜਿਹੜੀ ਆਪਾਂ ਤਿਆਰ ਕਰ ਰਹੇ ਹਾਂ ਕਿ ਥੋੜੀ ਚੇਂਜ ਹੋਰ ਕਰਾਂਗੇ ਇਦੋਂ, ਜਿਹੜੀ ਤੁਸੀਂ ਆਏ ਸੀ ਵੀ ਤਿੰਨ ਮਹੀਨੇ ਤੇ ਲਾਂਚ ਕਰਾਂਗੇ ਆਪਾਂ,
ਹਾਂ, ਲਗਭਗ ਉਹੀ ਆ, ਬਾਕੀ ਇਹਦੇ ਵਿੱਚ ਹੁਣ ਚਲਾਵਾਂਗੇ ਪਤਾ ਲੱਗੂਗਾ, ਕੋਈ ਦਿੱਕਤ ਹੋਈ ਤਾਂ ਹਾਂ ਗਾਂਹ ਕਰਾਂ।
ਵੀ ਹਾਂ ਕਮੀ ਪੇਸ਼ੀ ਹੋਈ ਤਾਂ ਫਿਰ ਗਾਂਹ ਲਈ ਸੁਧਾਰ ਦਾਂਗੇ। ਤੇ ਇਹ ਹੁਣ ਫੀਲਡ 'ਚ ਜਾ ਰਹੀ ਹੈ, ਤੇ ਬਾਕੀ ਜਿਵੇਂ ਇਹ 'ਚ ਕੋਈ ਕਮੀ ਪੇਸ਼ੀ ਹੋਈ ਤਾਂ ਉਹ ਸੁਧਾਰ ਕਰਿਆ ਜਾਊਗਾ।
ਹੂੰ ਆਪਾਂ ਬਣਾਵਾਂਗੇ ਉੱਥੇ ਜਾ ਕੇ ਵੀਡੀਓ।
ਹਾਂ ਜ਼ਰੂਰ ਜ਼ਰੂਰ ਚੱਲਾਂਗੇ ਜੀ। ਅੱਛਾ, ਅੰਮ੍ਰਿਤਸਰ ਜਾ ਰਹੀ ਸਿੱਧੀ।
ਹਾਂ ਹਾਂ,
ਤੇ ਇਹ ਕਿੰਨੇ ਦੀ ਕਾਸਟ ਪੈ ਜੂ, ਕਿੰਨੀ ਕੁ ਮਹਿੰਗੀ ਹੁੰਦੀ ਹੈ ਜੀ ਆਮ ਮਸ਼ੀਨ ਨਾਲੋਂ ਇਹ ਜਿਹੜੀ ਆਪਾਂ ਤਿਆਰ ਕਰਾਂਗੇ?
ਨਹੀਂ ਆਮ ਮਸ਼ੀਨ ਨਾਲੋਂ ਜਿਹੜੀ ਇਹਨਾਂ ਦੀ ਆਉਂਦੀ ਆ ਕੰਪਨੀ ਵਾਲੀ, ਉਹਦੇ ਨਾਲ ਤਾਂ ਕੋਸਟ ਘੱਟ ਹੀ ਹੋਊ ਇਹਦੀ ਜੀ।
ਅੱਛਾ ਜੀ, ਜਿਵੇਂ ਆਮ ਤਾਂ ਹੁਣ ਸਬਸਿਡੀ ਵੀ ਹੈ ਉੱਤੇ, ਕਿੰਨੇ ਦੀ ਪੈਂਦੀ ਨਵੀਂ ਉਹ ਜੀ?
ਹਾਂ ਹਾਂ, ਉਹ ਹੈਗੀ ਆ ਅਠਾਰਾਂ ਸਾਢੇ ਅਠਾਰਾਂ ਲੱਖ ਦੀ ਆ ਉਹ।
ਤੇ ਸਬਸਿਡੀ ਕਿੰਨੀ ਆ ਉੱਤੇ ਜੀ?
ਉਹ ਤੇ ਚਾਲੀ ਕੁ ਪਰਸੈਂਟ ਆਉਂਦੀ ਹੈ ਜੀ, ਸਾਢੇ ਛੇ ਆ ਜੇ, ਸੱਤ ਲੱਖ ਆ ਜੇ, ਬਸ ਇੰਨੀ ਕੁ ਆਉਂਦੀ ਆ।
ਮੰਨ ਕੇ ਚਲੋ ਕਿੰਨੇ ਦੀ ਰਹਿ ਗਈ ਇਹ? ਦਸ ਗਿਆਰਾਂ ਲੱਖ ਦੀ।
ਹੂੰ।
ਚਲੋ ਜਿੰਨੇ ਦੀ ਵੀ ਰਹਿੰਦੀ ਹੈ, ਉਦੋਂ ਵੀ ਸਸਤੀ ਪਊਗੀ ਸਬਸਿਡੀ ਤੋਂ ਬਿਨਾਂ ਵੀ, ਫਿਰ ਤਾਂ ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ।
ਗੱਲ ਆਇਆ ਨਾ ਦੋਸਤੋ ਵੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਬਾਈ ਵਰਗਿਆਂ ਨੂੰ ਕੰਮ ਕਰਦੇ ਨੂੰ ਬਹੁਤ ਸਾਲ ਹੋ ਗਏ। ਸਾਡੇ ਪਿੰਡ ਜਿਹੜੀ ਪਹਿਲੀ ਮਸ਼ੀਨ ਆਈ ਸੀ, ਮੈਨੂੰ ਲੱਗਦਾ ਆਈ ਸੀ ਤੇਰਾਂ ਚੌਦਾਂ, ਸ਼ਾਇਦ ਬਾਰਾਂ ਚ ਆਈ ਸੀ।
ਬਾਰਾਂ। ਹੂੰ
ਜੋਗਰਾਜ ਸਿੰਘ ਮਾਨਕਿਆਂ ਲਿਆਂਦੀ ਸੀ, ਉਹ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਨੇ। ਉਦੋਂ ਸਿਸਟਮ ਹੋਰ ਹੁੰਦਾ ਸੀ, ਉਦੋਂ ਪੈਸੇ ਵੀ ਟਾਈਮ ਤੇ ਮਿਲਦੇ ਸੀ, ਗੱਠਾਂ ਵੀ ਟਾਈਮ ਨਾਲ ਚੱਕ ਲੈਂਦੇ ਸੀ। ਹੁਣ ਸਿਸਟਮ ਹੋਰ ਹੈ, ਉਦੋਂ ਮਹਿੰਗਾਈ ਵੀ ਘੱਟ ਸੀਗੀ। ਤੇ ਉਹ ਪਹਿਲੀ ਮਸ਼ੀਨ ਤੋਂ ਲੈ ਕੇ ਹੁਣ ਤੁਸੀਂ ਵੇਖ ਲਓ ਕਿੰਨੇ ਸਾਲ ਹੋ ਗਏ, ਉਹ ਬਾਰਾਂ ਚਾਹੀਏ ਨਾ ਜੀ, ਬਾਰਾਂ ਤੇ ਹੁਣ ਚੌਵੀ ਚੱਲੀ ਜਾਂਦਾ ਤੇ ਉਦੋਂ ਦਾ ਬਾਈ ਵਰਗੇ ਪੂਰਾ ਐਕਸਪੀਰੀਅੰਸ ਲੈ ਕੇ ਸਾਰਾ ਕੰਮ ਬਾਈ ਵਰਗੇ ਨੇ ਕਰਿਆ।
ਹੂੰ। ਹਾਂ, ਬਾਰਾਂ।
ਤੇ ਹੁਣ ਮਸ਼ੀਨਾਂ ਤੁਹਾਨੂੰ ਪਤਾ ਕਿੰਨੀਆਂ ਖੜੀਆਂ, ਮੈਂ ਦਿਖਾ ਵੀ ਦਿੰਦਾ ਇੱਕ ਵਾਰੀ ਹੋਰ। ਤੇ ਸਾਰਾ ਕੁਝ ਮਤਲਬ ਬਾਈ ਵਰਗੇ ਕੰਮ ਕਰਦੇ ਆ, ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਗੱਠਾਂ ਵਾਲੀ ਮਸ਼ੀਨ ਦਾ, ਭਾਵੇਂ ਮਸ਼ੀਨ ਤੁਹਾਡੀ ਵੱਡੀ ਹੈ ਭਾਵੇਂ ਛੋਟੀ ਹੈ। ਹੁਣ ਮਸ਼ੀਨਾਂ ਵੱਡੀਆਂ ਆਈਆਂ ਆਪਣੇ ਪਿੰਡ ਹੈਗੀਆਂ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਉਹਨਾਂ ਦਾ ਕੰਮ ਵੀ ਬਾਈ ਵਰਗੇ ਬੜਾ ਵਧੀਆ ਕਰਦੇ ਆ। ਕਿ ਮੋਬਾਈਲ ਨੰਬਰ ਇੱਕ ਵਾਰੀ ਦੱਸ ਦਿਓ, ਤੇ ਵੈਸੇ ਪਾ ਵੀ ਦੇਵਾਂਗੇ ਪਰ ਤੁਸੀਂ ਦੱਸ ਦਿਓ।
ਚੁਰਾਨਵੇਂ ਛੇ ਸੌ ਤੇਤੀ ਤਿਰਾਸੀ ਸੱਤ ਸੌ ਅਠਾਨਵੇਂ ਤੇ ਉਹਦਾ ਹੈਗਾ ਅਠਾਨਵੇਂ ਇੱਕ ਸੌ ਸਤਵੰਜਾ ਤਰਤਾਲੀ ਚਾਰ ਸੌ ਪਚਵੰਜਾ।
ਹਾਂਜੀ। ਤੇ ਬਾਈ ਗੁਰਮੀਤ ਦਾ ਜੀ? ਬਾਕੀ ਦੋਸਤੋ ਜਿਹੜਾ ਸਾਡਾ ਪਿੰਡ ਆ, ਪਿੰਡ ਹੈਗਾ ਆਦਨੀਆਂ ਜੀ, ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਸਾਡਾ ਲੰਬੀ ਆ ਜੀ।
ਹੂੰ।
ਤੇ ਆਦਨੀਆਂ ਜਿਹੜਾ ਪਿੰਡ ਹੈ ਜੀ, ਇਹ ਹੈਗਾ ਜੀ ਡੱਬ ਵਾਲੀ ਤੋਂ ਮਲੋਟ ਰੋਡ ਤੇ, ਨਹਿਰਾਂ ਦੇ ਜਮਾਂ ਨਾਲ ਰੋਡ ਜਾਂਦੀ ਹੈ, ਚਾਰ ਪੰਜ ਕਿਲੋਮੀਟਰ ਦੂਰ ਹੈ। ਬਾਕੀ ਨੰਬਰ ਪਾਇਆ ਹੋਇਆ ਤੇ ਤੁਹਾਨੂੰ ਲੋੜ ਪਈ ਤਾਂ ਤੁਸੀਂ ਫੋਨ ਕਰ ਸਕਦੇ।
ਇਹਦੇ ਵਿੱਚ ਜਿਹੜਾ ਆਹ ਗੁੱਲਾ ਲੱਗਿਆ ਹੁੰਦਾ ਸੀ ਨਾ ਇਹਦੀ ਕਰੈਂਕ ਦੇ, ਇਹ ਬਹੁਤ ਜ਼ਿਆਦਾ ਟੁੱਟਦਾ ਸੀਗਾ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਵੀ ਮੋਡੀਫਿਕੇਸ਼ਨ ਕੀਤੀ ਹੋਈ ਆ, ਇਹ ਟੁੱਟਦਾ ਹੀ ਨਹੀਂ ਹੈਗਾ ਹੁਣ।
ਹੁਣ ਨਹੀਂ ਟੁੱਟਦਾ ਜਮਾਂ ਹੀ।
ਨਹੀਂ ਟੁੱਟਦਾ।
ਮਤਲਬ ਜਿਹੜਾ ਕੰਮ ਖੱਜਲ ਕਰਦਾ ਇਹ ਬੰਦੇ ਨੂੰ, ਉਹ ਕੰਮ ਨਿਬੇੜ ਤੇ ਸਾਰੇ, ਵੀ ਟਾਈਮ ਬੰਦੇ ਦਾ ਬਚ ਜਾਇਆ ਕਰੂਗਾ।
ਹੋਰ। ਹੂੰ।
ਬਾਕੀ ਦੋਸਤੋ ਗੱਲ ਆਇਆ ਵੀ ਜੇ ਹੁਣ ਕਈ ਵਾਰੀ ਆਪਾਂ ਕੰਪਨੀ ਚੀਜ਼ ਮੰਗਾਉਣੇ ਲੇਟ ਹੋ ਜਾਂਦੀ ਹੈ, ਤਾਂ ਇੱਥੇ ਤੁਹਾਡਾ ਹੱਲ ਤੁਰੰਤ ਹੀ ਕਰਿਆ ਜਾਊਗਾ। ਤੁਹਾਡਾ ਐ ਨਹੀਂ ਵੀ ਤੁਹਾਡੇ ਦੋ ਦਿਨ ਖਰਾਬ ਹੋ ਜਾਣਗੇ, ਤਿੰਨ ਹੋ ਜਾਣਗੇ, ਕਈ ਵਾਰੀ ਸੀਜ਼ਨ ਵੀ ਖਰਾਬ ਹੋ ਜਾਂਦਾ ਬੰਦੇ ਦਾ, ਪਰ ਇੱਥੇ ਹੱਲ ਤੁਹਾਡਾ ਨਾਲ ਦੀ ਨਾਲ ਹੀ ਕਰਿਆ ਜਾਊਗਾ। ਤੇ ਬਾਕੀ ਬਹੁਤ ਦੂਰੋਂ ਦੂਰੋਂ ਬੰਦੇ ਆਉਂਦੇ ਆ, ਪਿਛਲੀਆਂ ਤੁਸੀਂ ਵੀਡੀਓ ਵੇਖ ਲਓ, ਜਲੰਧਰ ਤੋਂ, ਹੋਰ ਬਥੇਰੇ ਦੂਰੋਂ। ਹੁਣ ਜਿਵੇਂ ਆ ਮਸ਼ੀਨ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂ ਸਰ, ਅਸੀਂ ਖੂਨਨ ਖੁਰਦ ਤੋਂ ਆਏ ਜੀ।
ਅੱਛਾ, ਇਹ ਜ਼ਿਲ੍ਹਾ ਕਿਹੜਾ ਜੀ?
ਇਹ ਜ਼ਿਲ੍ਹਾ ਮੁਕਤਸਰ ਆ, ਮੁਕਤਸਰ ਕੋਲੇ ਹੈ ਜੀ।
ਅੱਛਾ ਠੀਕ ਹੈ ਜੀ। ਤੇ ਵਧੀਆ ਚੱਲਦਾ ਕੰਮ ਜੀ?
ਹਾਂਜੀ ਹਾਂਜੀ, ਦਸ ਅਸੀਂ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਜੀ ਆਉਂਦੇ ਨੂੰ? ਬਾਰਾਂ ਤੇਰਾਂ ਸਾਲ।
ਹਾਂਜੀ।
ਤੇ ਕਦੇ ਕੋਈ ਲਾਂਭਾ ਨਹੀਂ ਆਇਆ?
ਨਹੀਂ।
ਤੇ ਤੁਹਾਡੇ ਕੋਲ ਵੱਡੀ ਮਸ਼ੀਨ ਹੈ ਕਿ ਛੋਟੀ ਜੀ?
ਨਹੀਂ, ਸਾਡੇ ਕੋਲੇ ਬੇਲਰ ਨਿਊ ਹੋਲੈਂਡ ਦੇ ਜੀ। ਪਹਿਲਾਂ ਜੌਂਡੀਅਰ ਚਲਾਉਂਦੇ ਹਾਂਜੀ, ਤੇ ਹੁਣ ਇਹ ਨਿਊ ਹੋਲੈਂਡ ਦੇ।
ਅੱਛਾ ਬੇਲਰ ਹੈ। ਹਾਂਜੀ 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 ਹਾਂਜੀ। ਚਲੋ ਵਧੀਆ ਗੱਲ ਹੈ ਜੀ। ਤੇ ਆ ਬਾਕੀ ਦੋਸਤੋ ਤੁਹਾਨੂੰ ਝਲਕੀ ਮਰਾ ਦਿੰਦਾ, ਜਿਹੜਾ ਹੁਣ ਮਤਲਬ ਇਹ ਦਸੰਬਰ ਚ ਲਾਂਚ ਕਰਨਗੇ, ਮਾੜਾ ਮੋਟਾ ਲੁੱਕ 'ਚ ਵੀ ਚੇਂਜ ਹੋਊਗਾ ਤੇ ਸ਼ਾਇਦ ਕਲਰ ਤਾਂ ਬਾਈ ਵਰਗੇ ਦੱਸਣ ਦੇ ਇਹੀ ਰੱਖੀਏ। ਬਾਕੀ ਜਿਵੇਂ ਜਿਵੇਂ ਫੀਲਡ ਦੇ ਵਿੱਚ ਜਾਊਗੀ, ਕੋਈ ਪ੍ਰੋਬਲਮ ਆਈ ਤਾਂ ਬਾਈ ਵਰਗੇ ਫਿਰ ਉਹਨੂੰ ਸਹੀ ਵੀ ਕਰਨਗੇ। ਬਾਕੀ ਗੱਲ ਆਇਆ ਦੋਸਤੋ, ਜਿਵੇਂ ਬਾਈ ਨੇ ਤੁਹਾਨੂੰ ਦੱਸਤਾ, ਜੇ ਤੁਹਾਨੂੰ ਲੱਗਦਾ ਵੀ ਹੋਰ ਵੀ ਕੁਛ ਕੋਈ ਚੀਜ਼ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਕਮੈਂਟਾਂ ਵਿੱਚ ਦੱਸ ਦਿਓ ਜਾਂ ਬਾਈ ਨੂੰ ਫੋਨ ਕਰਕੇ ਦੱਸ ਦਿਓ, ਫਿਰ ਬਾਈ ਵਰਗੇ ਉਹ ਚੀਜ਼ ਸੁਧਾਰ ਕਰ ਦੇਣਗੇ ਵੀ ਗਾਂਹ ਨੂੰ ਕੋਈ ਪ੍ਰੋਬਲਮ ਨਾ ਆਵੇ ਫਿਰ ਕਿਸਾਨ ਨੂੰ। ਤੇ ਬਾਕੀ ਆ ਵੇਖ ਲਓ, ਬਹੁਤ ਸੋਹਣੀ ਲੱਗਦੀ ਹੈ, ਰੰਗ ਵੀ ਬਹੁਤ ਸੋਹਣਾ ਹੋਇਆ ਹੋਇਆ, ਨਹੀਂ ਤਾਂ ਆਪਣੇ ਆਮ ਲਾਲ ਹੁੰਦੀਆਂ। ਭਾਵੇਂ ਤੁਸੀਂ ਵੇਖ ਲਓ ਆਪਣੇ ਨਿਊ ਹਾਲੈਂਡ ਦੀਆਂ, ਭਾਵੇਂ ਤੁਸੀਂ ਮੈਸੀ ਦੀਆਂ ਵੇਖ ਲਓ। ਤੇ ਬਾਕੀ ਅੰਦਰ ਮਸ਼ੀਨਾਂ ਬਹੁਤ ਖੜੀਆਂ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਬਾਈ ਵਰਗਿਆਂ ਦਾ ਹੈਗਾ ਜੀ ਰਣਜੀਤ ਐਂਗਰੀ ਵਰਕਸ ਪਿੰਡ ਆ ਦੇਣੀਆਂ। ਤੇ ਬਾਕੀ ਬਾਈ ਪਰਮੀਤ ਵਰਗੇ ਖੜੇ ਆ, ਇਹਨਾਂ ਨੂੰ ਬਹੁਤ ਸਾਲ ਹੋ ਗਏ ਮਸ਼ੀਨ ਦਾ ਕੰਮ ਕਰਦਿਆਂ ਨੂੰ। ਜਿਹੜੀਆਂ ਦੋ ਵੱਡੀਆਂ ਮਸ਼ੀਨਾਂ ਆਈਆਂ ਸਾਡੇ ਪਿੰਡੋਂ ਬਾਈ ਪਰਮੀਤ ਵਰਗਿਆਂ ਦੀਆਂ। ਹੋਰ ਪਰਮੀਤ ਜੀ ਕੀ ਹਾਲ ਹੈ? ਤੇ ਮੈਂ ਇਸ ਵਾਰ ਬਾਈ ਦੇ ਘਰੇ ਜਾਂਦਾ ਗਾ ਤੇ ਉਹ ਤੁਹਾਨੂੰ tractor ਵੀ ਦਿਖਾਉਣੇ ਤੇ ਮਸ਼ੀਨਾਂ ਵੀ ਦਿਖਾਉਣੇ ਆ ਵੀ ਬਾ ਕਮਾਲ ਚੀਜ਼ਾਂ, ਬਾਹਰਲੀਆਂ ਚੀਜ਼ਾਂ ਨੇ। ਹੁਣ ਇੱਥੇ ਜਿਹੜਾ ਸੀਜ਼ਨ ਜੇਕਰ ਚੱਲਦਾ ਨਹੀਂਗਾ ਤੇ ਖਤਮ ਨਹੀਂ ਹੁੰਦਾ ਉਹਨਾਂ ਚਿਰ ਗੱਠਾਂ ਦਾ ਕੰਮ ਹੀ ਚੱਲੂ ਸਾਰਾ ਇੱਥੇ।
ਆਹ ਸਾਡੀ ਲੇਬਰ ਗੱਠਾਂ ਢੋਣ ਵਾਲੀ ਆ।
ਹਾਂ, ਹੋਰ ਮੁੰਡਿਓ, ਮਸ਼ੀਨਾਂ ਹੀ ਮਸ਼ੀਨਾਂ ਤੁਹਾਨੂੰ ਦਿਖਣਗੀਆਂ, ਹੋਰ ਕੁਝ ਨਹੀਂ ਦਿਖਣਾ ਇੱਥੇ। ਹੁਣ ਆਏ ਆ ਵੀ ਸੀਜ਼ਨ ਆ ਤਾਂ ਕਰਕੇ ਮਸ਼ੀਨਾਂ ਜ਼ਿਆਦਾ ਨਹੀਂ, ਇੱਥੇ ਟਰਾਲੀਆਂ ਬਣਦੀਆਂ, ਸਾਰੇ ਸੰਦ ਬਣਦੇ ਆ, ਕੁਛ ਮਰਜ਼ੀ ਬਣਵਾ ਲਓ। ਤੇ ਹਰ ਇੱਕ ਚੀਜ਼ ਨਵੀਂ ਟੈਕਨੋਲੋਜੀ ਨਾਲ ਕਰੀ ਜਾਂਦੀ ਹੈ ਤੇ ਪੂਰੀ ਵਧੀਆ ਕਰੀ ਜਾਂਦੀ ਹੈ, ਐਨ ਵੀ ਜੋੜ ਦਿਖ ਗਿਆ ਕਿਤੇ। ਤੁਸੀਂ ਯਾਰ ਐਂ ਯਕੀਨ ਮੰਨੋ, ਮੈਂ ਇੱਕ ਤੁਹਾਨੂੰ ਸੱਚੀ ਗੱਲ ਦੱਸਦਾ, ਤੁਸੀਂ ਨਵੀਂ ਟਰਾਲੀ ਬਣਾ ਲਓ, ਨਵੀਂ ਟਰਾਲੀ ਵਿੱਚ ਬਿਨਾਂ ਕਾਗਜ਼ ਲਾਏ ਪਾਣੀ ਨਾ ਭਰ ਦਿਓ, ਤੁਹਾਡੀ ਪਾਣੀ ਦੀ ਬੂੰਦ ਵੀ ਡੁੱਲ ਗਈ ਨਾ, ਨੀਵੇਂ ਥਾਂ ਪਾ ਦਿਓ। ਇਹ ਕਲਾ ਬੋਲਦੀ ਹੈ ਤੇ ਗੱਲ ਸੱਚੀ ਹੈ ਇਹ। ਤੇ ਮਸ਼ੀਨਾਂ ਦੇ ਉੱਤੇ ਨਾਂ ਲਿਖ ਕੇ ਯਾਦ ਰੱਖਣਾ ਪੈਂਦਾ ਇਹ ਫਲਾਣੇ ਦੀ ਮਸ਼ੀਨ ਆ, ਫਲਾਣੇ ਦੀ ਮਸ਼ੀਨ ਆ। ਸਾਰੀਆਂ ਮਸ਼ੀਨਾਂ ਹੀ ਮਸ਼ੀਨਾਂ ਖੜੀਆਂ, ਜ਼ਿਆਦਾਤਰ ਨਿਊ ਹਾਲੈਂਡ ਦੀਆਂ ਹੀ ਆ ਵੈਸੇ ਸਾਰੀਆਂ। ਤੇ ਬਾਕੀ ਉਹ ਤਿਆਰ ਕਰ ਰਹੇ ਆ ਤੇ ਫਿਰ ਉਹ ਵੀ ਤੁਹਾਨੂੰ ਦਿਖਾਵਾਂਗੇ ਹੋ ਜਾਣ ਤੇ ਤਿਆਰ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਵੱਡੀਆਂ ਮਸ਼ੀਨਾਂ, ਆ ਜਾਓ ਕਰਾਂ। ਆਹ tractor ਦੇਖੋ ਤੁਸੀਂ, ਇਹ ਸਾਡੇ ਪਿੰਡ 'ਚ ਹੀ ਹੈ। ਉੱਥੇ ਤੁਸੀਂ ਮਸ਼ੀਨਾਂ ਵੇਖੀਆਂ ਨਾ, ਹੁਣ ਆਹ ਦੇਖੋ, ਵਾਹ ਜੀ ਵਾਹ, ਕਿਆ ਬਾਤ ਹੈ। ਵੇਖੋ ਕਰਾਂ, ਇੱਕ ਉਹ ਖੜਾ, ਇੱਕ ਆਹ ਖੜਾ। ਇੱਥੋਂ ਵੇਖੋ ਕਰਾਂ, ਲੱਗਦਾ ਨਾ ਜਹਾਜ਼ ਨਿਊ ਹਾਲੈਂਡ। ਤੇ ਸਾਡੇ ਪਿੰਡ ਇਹ ਮਸ਼ੀਨਾਂ ਵੀ ਹੈਗੀਆਂ, ਵੇਖੋ ਤੁਸੀਂ। ਤੇ ਮੈਂ ਗੱਲ ਕਰਦਾ ਹੁੰਦਾ ਅਕਸਰ ਵੀਡੀਓ 'ਚ ਵੀ ਵੀਹ ਪੱਚੀ tractor ਹੈ, ਕੱਲ੍ਹ ਵਾਲੀ ਵੀਡੀਓ 'ਚ ਵੀ ਆਪਾਂ ਗੱਲ ਕਰੀ ਸੀਗੀ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਮਸ਼ੀਨਾਂ ਦੋ ਮੂੰਹ ਚੱਕੇ ਵੇ ਇਹਨਾਂ ਦੇ, ਤੇ ਇੱਕ tractor ਆ ਖੜਾ। ਇਹਨਾਂ ਜਦੋਂ ਬਾਹਰ ਬੂਰ ਕੱਢੇ ਤੁਹਾਨੂੰ ਫੇਰ ਦਿਖਾਵਾਂਗੇ। ਮੈਂ ਤਾਂ ਜਮਾਂ ਟਾਇਰ ਵਰਗਾ ਹੀ ਆ ਇਹਦੇ ਪਿਛਲੇ, ਏਡਾ ਓਡਾ ਕੱਦ ਹੋਊਗਾ ਮੇਰਾ ਮਸਾਂ। ਆਵੇ ਕਿੱਡੇ ਤਾਂ ਟੂਲ ਹੀ ਇਹਨਾਂ ਦੇ। ਆਹ ਧਾਗਿਆਂ ਵਾਲਾ ਬਾਕਸ ਵੇਖੋ, ਇਹ ਆ ਕਰੋੜਾਂ ਦੇ ਪ੍ਰੋਜੈਕਟ, ਤੇ ਇਹਨਾਂ ਦਾ ਕੰਮ ਵੀ ਉਹ ਬਾਈ ਵਰਗੇ ਕਰ ਲੈਂਦੇ ਆ। ਸਾਡੇ ਪਿੰਡ ਤਾਂ ਬਹੁਤ ਮਸ਼ੀਨਾਂ ਜਿੰਨੀਆਂ ਵੀ ਕਹਿ ਦਈਏ। ਤੇ ਬਾਕੀ ਐਂ ਆ ਵੀ ਇਹੋ ਜਿਹੇ ਕੰਮ ਕਰਨ ਵਾਸਤੇ ਦਿਲ ਚਾਹੀਦਾ ਤੇ ਦਿਲ ਬਿਨਾਂ ਇਹ ਕੰਮ ਨਹੀਂ ਹੁੰਦੇ। Tractor ਬਾਈ ਵਰਗੇ ਤਾਂ ਖੇਤ ਖੂਤ ਗਏ ਵੇ ਆ, ਕਿਉਂਕਿ ਕੰਮਕਾਰ ਬਾਈ ਬੂਈ ਬਹੁਤ ਵੱਡੀ ਹੈ। ਤੇ ਬਾਕੀ ਹੁਣ ਕੁਛ ਆਏਂ ਆ ਵੀ ਜਿਹੜੀ ਕੰਬਾਈਨ ਕੰਬੂਨ ਉਹਦਾ ਵੀ ਕੰਮ ਕੁਮ ਕਰਾਈ ਜਾਂਦੇ ਹੋਣੇ ਆ ਉਧਰ ਬਾੜੇ 'ਚ।
ਕਿਉਂਕਿ ਸੀਜ਼ਨ ਆ ਗਿਆ। ਬਾਕੀ ਦੋਸਤੋ, ਉਹ ਵੀਡੀਓ ਤੁਸੀਂ ਵੇਖ ਹੀ ਲਈਆਂ, ਉਹਨਾਂ ਦਾ ਮਾਲਕ ਬਾਈ ਪਰਮੀਤ ਹੈ ਤੇ ਬਾਈ ਪਰਮੀਤ ਨੇ ਐਤਕੀ ਮਸ਼ੀਨਾਂ ਪਿੰਡ 'ਚ ਹੀ ਚਲਾਉਣੀਆਂ। ਬਾਕੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਤੇ ਪਿੰਡ 'ਚ ਹੀ ਚਲਾ ਰਹੇ ਮਸ਼ੀਨਾਂ ਐਤਕੀ?
ਹਾਂ ਹਾਂ, ਇੱਥੇ ਆਪਣਾ ਚੰਨੂ ਪਲਾਂਟ 'ਚ ਮਾਲ ਜਾਊਗਾ ਸਾਰਾ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਇੱਥੇ ਪਟਾ ਨਹੀਂ ਲੱਗਿਆ ਸੀ ਵੱਡਾ, ਹੁਣ ਇੱਥੇ ਵੱਡੀ ਗੱਠ ਵਾਲਾ ਪਟਾ ਲੱਗ ਗਿਆ, ਤਾਂ ਬਾਹਰ ਜਾਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਐਤਕੀ ਆਪਣੇ ਦੋਨੇ ਬੇਲਰ ਪਿੰਡ ਹੀ ਚਲਾਉਣੇ ਆ, ਆਪਣੇ ਆਸੇ-ਪਾਸੇ ਦੇ ਪਿੰਡਾਂ 'ਚ ਸਾਰਿਆਂ 'ਚ।
ਵੱਡੇ ਦੋਨੇ ਵੱਡੇ, ਠੀਕ ਹੈ ਜੀ।
ਵੀ ਕਈ ਵਾਰੀ ਕੀ ਹੁੰਦਾ ਸੀ ਨਾ, ਅੱਗੇ ਛੋਟਿਆਂ ਵਾਲੇ ਕਈ ਵਾਰੀ ਵੀ ਜਾਣ ਕੇ ਉਹਨੂੰ ਕਹਿ ਦਿੰਦੇ ਆ ਕਿ ਉਹ ਤਾਂ ਆਉਂਦੇ ਹੀ ਨਹੀਂ, ਆਸ ਹੀ ਜਾਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਐਂ ਹੀ ਹੁੰਦਾ, ਹਾਂ ਐਂ ਹੀ ਹੁੰਦਾ ਸੀ।
ਤੇ ਜਿਹੜਾ ਕੋਈ ਕਿਸੇ ਨੇ ਬਣਾਉਣੀਆਂ ਹੁੰਦੀਆਂ ਸੀਗੀਆਂ, ਉਹ ਵੀ ਅਗਲਾ ਕਹਿ ਦਿੰਦਾ ਵੀ ਯਾਰ ਉਹ ਤਾਂ ਆਉਂਦੇ ਨਹੀਂਗੇ, ਹਾਂ ਵੀ ਆਉਣਾ ਨਹੀਂ ਕਰਨਾ।
ਕਈ ਨਾਂ ਸੁਣ ਕੇ ਡਰ ਜਾਂਦਾ ਵੱਡੀ ਮਸ਼ੀਨ ਦਾ।
ਤੇ ਦੂਜੇ ਦਿਨ ਵਾਹਣ ਵਿਹਲਾ।
ਹਾਂ, ਸਹੀ ਗੱਲ ਹੈ ਜੀ,
ਵੱਡੇ ਦੀਆਂ ਬਣਨੀਆਂ ਛੇ ਗੱਠਾਂ ਪੂਰੇ ਤਕੜੇ ਝੋਨੇ ਦੀਆਂ, ਜਿਹੜਾ ਛੋਟਾ ਉਹਦੀਆਂ ਦਸ ਤੋਂ ਤੇਰਾਂ, ਬਾਰਾਂ ਤੇਰਾਂ।
ਇਹ ਤਾਂ ਪਤਾ ਹੀ ਹੈ। ਹਾਂ, ਤੇ ਕਿੰਨੇ ਮਿੰਟਾਂ 'ਚ ਕਿੱਲਾ ਵਿਹਲਾ ਹੋ ਜਾਂਦਾ ਜੀ?
ਉਹ ਤਾਂ ਯਾਰ ਮੰਨ ਲਾ ਮਿੰਟਾਂ ਦਾ ਹਿਸਾਬ ਹੀ ਹੁੰਦਾ ਗਾ।
ਅੱਛਾ, ਅੱਠ ਦਸ ਮਿੰਟ ਬਸ ਕਿੱਲਾ ਨਿਬੇੜ ਦਿੰਦੀ ਹੈ, ਤੇ ਨਾਲੇ ਫਿਰ ਬੰਦੇ ਵੀ ਘੱਟ ਹੈ।
ਹਾਂ ਜਿਹੜਾ, ਹਾਂ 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 ਇੰਨਾ ਹਾਂ ਦਸ ਮਿੰਟਾਂ 'ਚ ਕਿੱਲਾ।
ਹਾਂ, ਤੇ ਕਿੰਨੀਆਂ ਗੱਠਾਂ ਬਣਦੀਆਂ ਕਿੱਲੇ 'ਚੋਂ?
ਕਿੱਲੇ 'ਚ ਚਾਰ ਪੰਜ ਕੁਇੰਟਲ ਵਾਲੀਆਂ ਦਸ ਤੇ ਦੂਜੀਆਂ ਪੰਜ ਜਾਂ ਛੇ।
ਹਾਂਜੀ, ਦੋਨੇ ਮਸ਼ੀਨਾਂ ਚਲਾਉਣੀਆਂ ਪਿੰਡ 'ਚ ਆਪਾਂ।
ਦੋਨੇ ਪਿੰਡ ਹੀ ਚਲਾਉਣੀਆਂ ਆਪਾਂ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਕਿਸੇ ਦੇ, ਨਾਲ ਦੀ ਨਾਲ ਵਾਹਣ ਵਿਹਲਾ ਹੋਊਗਾ।
ਸਹੀ ਹੈ ਜੀ,
ਪੰਜ ਲੋਡਰ ਕਰ ਲਏ ਆਪਾਂ, ਪੰਦਰਾਂ ਟਰਾਲੇ ਆ।
ਵੈਰੀ ਗੁੱਡ ਜੀ, ਸਹੀ ਹੈ ਜੀ।
ਡੰਪ ਆਪਣੇ ਆਪ ਦੇ ਲਾਉਣੇ ਜਿੱਥੇ ਵੀ ਜਿਹੜੇ ਏਰੀਏ 'ਚ ਮੰਨ ਲਾ ਵੀ ਜੇ ਇੱਧਰਲੇ ਪਿੰਡ 'ਚ ਕਿਸੇ 'ਚ ਆਪਾਂ ਉੱਥੇ ਦੋ ਪਿੰਡਾਂ ਦਾ ਮਾਲ ਉੱਥੇ ਰੱਖਣਾ ਰੱਖ ਦਿਆਂਗੇ, ਜਿਵੇਂ ਆਪਣੇ ਪਿੰਡ ਦਾ ਆਪਣੇ ਪਿੰਡ ਆਪਦੇ ਕੋਲ, ਆਪਣੇ ਕੋਲ ਆਪਦਾ ਖੇਤ ਹੀ ਹੈਗਾ ਗਾ।
ਹਾਂ, ਉਹ ਤਾਂ ਪਤਾ ਹੀ ਹੈ ਜੀ, ਉੱਥੇ ਲੈ ਲਾਂਗੇ। ਹਾਂ, ਸਹੀ ਹੈ ਜੀ।
ਕੋਈ ਦਿੱਕਤ ਹੀ ਨਹੀਂ ਆਉਂਦੀ ਯਾਰ।
ਤੇ ਬਾਕੀ ਨੰਬਰ ਦੱਸ ਦਿਓ, ਕਈ ਵਾਰੀ ਬੰਦੇ ਨੇ ਫੋਨ ਕਰਨਾ ਹੁੰਦਾ।
ਅਠਾਨਵੇਂ ਸੱਤ ਸੌ ਚੁਰਾਸੀ ਉਨਾਸੀ ਚਾਰ ਸੌ ਉਨਾਸੀ।
ਲੰਬੀ ਹਲਕੇ 'ਚ ਕਿਤੇ ਵੀ ਨੇੜੇ ਤੇੜੇ ਤੁਹਾਨੂੰ ਗੱਠਾਂ ਬਣਾਉਣਗੀਆਂ ਤਾਂ ਬਾਈ ਪਰਮੀਤ ਨੂੰ ਫੋਨ ਕਰ ਲਿਓ ਭਾਵੇਂ।
ਹਾਂ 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 ਹਾਂ, ਪਿੰਡਾਂ ਦੇ ਵਿੱਚ ਵੀ ਜਾ ਕੇ ਆਉਂਗਾ ਮੈਂ, ਆਪਣੇ ਜਿਹੜੇ ਬੰਦੇ ਜਾਣਕਾਰ ਆ ਸਾਰਿਆਂ ਨੂੰ ਆਪਾਂ ਆਪਦਾ ਕਿਹਾ ਆਵਾਂਗੇ।
ਹਾਂਜੀ ਹਾਂਜੀ, ਨਹੀਂ ਆਪਾਂ ਚੱਲ ਕੇ ਆਵਾਂਗੇ ਜੀ। ਠੀਕ ਆ ਦੋਸਤੋ, ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ।
ਠੀਕ ਹੈ, ਠੀਕ ਹੈ।